ਸਾਹਿਬ ਜੀ, ਆਹ ਕਿੱਧਰ ਆਉਂਦੇ ਨੇ ਬੁੱਥਾ ਚੱਕੀ ਜੀ?
ਸਤਿ ਸ੍ਰੀ ਅਕਾਲ ਸਾਹਿਬ ਜੀ।
ਉਹ ਤੁਹਾਡੇ ਕਿਹਨੇ ਲਾਤੇ ਰੱਸੇ? ਘਰੇ ਨਹੀਂ ਬੈਠਿਆ ਜਾਂਦਾ ਤੁਹਾਤੋਂ?
ਰੱਸੇ ਤਾਂ ਸਾਹਿਬ ਜੀ ਸਾਡੇ ਰੱਬ ਨੇ ਲਹਾਤੇ, ਤਾਈਓ ਤੁਹਾਡੇ ਕੋਲੇ ਆਉਣਾ ਪਿਆ ਜੀ ਸਾਨੂੰ।
ਉਹ ਦੁੱਖ ਦੱਸੋ।
ਓਏ ਹਾਂ ਬੋਲੋ, ਦੱਸੋ ਕੀ ਨੁਕਸਾਨ ਹੋ ਗਿਆ, ਹੁਣ ਪੁੱਛੀ ਜਾਂਦੇ ਨੇ। ਬੋਲੋ।
ਸਾਹਿਬ ਜੀ, ਮੇਰਾ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ, ਮੇਰਾ ਤਾਂ ਜੀ ਮੁਰਗੇ ਮਰ ਗਏ।
ਉਹ ਆ ਫਾਈਲ 'ਚ ਚੈੱਕ ਕਰ, ਮੁਰਗਿਆਂ ਬਾਰੇ ਤਾਂ ਆਪਾਂ ਕੋਈ ਗੱਲ ਹੀ ਨਹੀਂ ਕਹੀ।
ਇਹ ਮੁਰਗਾ ਤੇ ਮੁਰਗੀ 'ਚ ਫਰਕ ਕੀ ਹੈ ਜੀ?
ਨਾ ਫਰਕ ਕਿਉਂ ਨਹੀਂ, ਮੁਰਗੀ ਆਂਡੇ ਦਿੰਦੀ ਐ।
ਲਓ ਕਰ ਲੋ ਗੱਲ, ਉਹ ਮੁਰਗੀ ਆਂਡੇ ਦਿੰਦੀ ਹੁੰਦੀ ਹੈ ਜੀ, ਹੋਰ ਉਹ ਖੰਜੂਰਾਂ ਦਿੰਦੀ ਹੈ?
ਉਹ ਫਿਰ ਮੁਰਗਾ ਤਾਂ ਨਹੀਂ ਆਂਡੇ ਦਿੰਦਾ।
ਦੇਖੋ ਜੀ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ, ਮੁਰਗਾ ਤਾਂ ਆਂਡੇ ਦਿੰਦਾ ਨਹੀਂ।
ਲੈ ਕਰ ਲੋ ਗੱਲ, ਉਹ ਜਦੋਂ ਮੁਰਗਾ ਆਂਡੇ ਦਿੰਦੇ ਹੀ ਨਹੀਂ, ਅਸੀਂ ਮੁਆਵਜ਼ਾ ਕਿੱਥੋਂ ਦੇ ਦਈਏ? ਉਹ ਹਾਂ ਵੀ ਅਗਲਾ ਬੋਲੋ।
ਉਹ ਚੱਲ ਹੁਣ ਇੱਥੇ ਐ ਖੜਾ ਕੀ ਸ਼ਰਮ ਹੋਇਆ, ਉੱਥੇ ਤਾਂ ਬਥੇਰਾ ਮਗਜ ਮਾਰਦਾ ਹੁੰਦਾ, ਬੋਲ ਕੀ ਹੈ?
ਸਾਹਿਬ ਜੀ, ਸਾਹਿਬ ਜੀ, ਮੇਰੇ ਬੱਕਰੇ ਮਰ ਗਏ।
ਉਹ ਉਰੇ ਫੜਾ ਓਏ, ਤੈਨੂੰ ਦੀਂਦਾ ਨਹੀਂ ਕੁਛ ਕਰਦਾ ਨਹੀਂ, ਉਹੀ ਝਾਕੀ ਜਾਂਦਾ। ਉਹ ਬੱਕਰੇ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕਹੀ।
ਤੁਸੀਂ ਤਾਂ ਹੁਣ ਸਾਰਾ ਕੁਝ ਹੀ ਮੁੱਕਰੀ ਜਾਂਦੇ ਹੋ ਜੀ, ਕੁਛ ਦਿੱਤਾ ਤੁਸੀਂ ਨੇ ਸਾਨੂੰ? ਹੁਣ ਤੁਸੀਂ ਸਾਨੂੰ ਦਿਓਗੇ ਕੀ ਫਿਰ ਹੋਰ?
ਆ ਚੱਕੋ।
ਆਹ ਕੀ ਹੈ ਜੀ?
ਇਹ ਲੱਕੜ ਦੇ ਮੁੰਡੇ।
ਲੈ ਸਾਂਭ ਲਓ, ਕਿਹਨੇ ਰੱਖਣਾ ਉਹ ਰੱਖ ਲਓ। ਚਲੋ ਚੱਲੀਏ, ਆ ਜਾਓ।